ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana। ਚੌਥੇ ਕਾਂਡ ਦਾ 16ਵਾਂ ਭਾਗ ਦੁਰਲੱਭ ਦੇਹ ਦਾ ਸਮਾਂ ਅਜਾਈਂ ਗਵਾਇਆ ਅਤੇ 17ਵਾਂ ਭਾਗ ਕਿਸ ਦੇਹ ਦਾ ਹੰਕਾਰ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਸਤਿਗੁਰਾਂ ਦੀ ਸੰਗਤ ਨਾ ਕੀਤੀ, ਗੁਰੂ ਸ਼ਬਦ ਦੀ ਵਿਚਾਰ ਵਿੱਚ ਮਨ ਨਾ ਲਾਇਆ, ਅਕਾਲ ਪੁਰਖ ਦੀਆਂ ਵਡਿਆਈਆਂ ਦਾ ਗਿਆਨ ਨਾ ਹੋਇਆ, ਮਾਇਆ ਦੇ ਮੋਹ ਵਿੱਚ ਫਸਿਆ ਰਹਿ ਕੇ ਮਨ ਵਿਕਾਰੀ ਹੁੰਦਾ ਗਿਆ। ਦੁਰਲੱਭ ਮਨੁੱਖਾ ਦੇਹ ਪ੍ਰਾਪਤ ਹੋਈ, ਪਰ ਐਵੇਂ ਗੁਆ ਲਈ। ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵਿਕਰਮ ਕਮਾਏ, ਦੁਰਲੱਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ। ਪੰਨਾ 105। ਅਰਥ, ਜਿਹੜਾ ਮਨੁੱਖ ਸੰਤ ਜਨਾਂ ਨਾਲ ਪ੍ਰੇਮ ਨਹੀਂ ਬਣਾਉਂਦਾ ਤੇ ਪ੍ਰਮਾਤਮਾ ਨਾਲੋਂ ਟੁੱਟੇ ਹੋਏ ਬੰਦਿਆਂ ਨਾਲ ਰਲ ਕੇ ਮੰਦੇ ਕਰਮ ਕਰਦਾ ਰਹਿੰਦਾ ਹੈ, ਉਸ ਬੇਸਮਝ ਨੇ ਇਹ ਅਤਿ ਕੀਮਤੀ ਸਰੀਰ ਵਿਅਰਥ ਗੁਆ ਲਿਆ। ਉਹ ਆਪਣੀਆਂ ਜੜ੍ਹਾਂ ਆਪ ਹੀ ਵੱਢ ਰਿਹਾ ਹੈ। ਦੁਰਲੱਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਿਰਾਵੈ, ਮਾਇਆ ਮੋਹ ਮਹਾ ਸੰਕਟ ਬਨ ਤਾਂ ਸਿਉ ਰੁਚ ਉਪਜਾਵੈ। ਪੰਨਾ 220। ਅਰਥ, ਹੇ ਮੇਰੀ ਮਾਂ, ਇਹ ਮਨ ਅਜਿਹਾ ਕੁਰਾਹੇ ਪਿਆ ਹੋਇਆ ਹੈ ਕਿ ਬੜੀ ਮੁਸ਼ਕਲ ਨਾਲ ਮਿਲ ਸਕਣ ਵਾਲਾ ਮਨੁੱਖਾ ਸਰੀਰ ਪ੍ਰਾਪਤ ਕਰਕੇ ਵੀ ਇਸ ਜਨਮ ਨੂੰ ਵਿਅਰਥ ਗੁਜ਼ਾਰ ਰਿਹਾ ਹੈ। ਹੇ ਮਾਂ, ਇਹ ਸੰਸਾਰ ਜੰਗਲ ਮਾਇਆ ਦੇ ਮੋਹ ਨਾਲ ਨੱਕਾ ਨੱਕ ਭਰਿਆ ਪਿਆ ਹੈ ਤੇ ਮੇਰਾ ਮਨ ਇਸ ਜੰਗਲ ਨਾਲ ਹੀ ਪ੍ਰੇਮ ਬਣਾ ਰਿਹਾ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਪੰਨਾ 450। ਅਰਥ, ਹੇ ਭਾਈ, ਆਤਮਿਕ ਜੀਵਨ ਦੀ ਸੂਝ ਦੇਣ ਵਾਲਾ ਅਜਿਹਾ ਕੀਮਤੀ ਨਾਮ ਜਿਨ੍ਹਾਂ ਮਨੁੱਖਾਂ ਨੇ ਨਹੀਂ ਸਿਮਰਿਆ, ਉਹ ਜਗਤ ਵਿੱਚ ਕਾਹਦੇ ਲਈ ਜੰਮੇ? ਉਹਨਾਂ ਦਾ ਮਨੁੱਖਾ ਜਨਮ ਕਿਸੇ ਕੰਮ ਨਾ ਆਇਆ। ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ ਹੈ। ਨਾਮ ਸਿਮਰਨ ਤੋਂ ਬਿਨਾਂ ਸਾਰੇ ਦਾ ਸਾਰਾ ਵਿਅਰਥ ਚਲਾ ਜਾਂਦਾ ਹੈ। ਕਾਚੀ ਦੇਹ ਮੋਹ ਫੁਨ ਬਾਂਧੀ, ਸਠ ਕਠੋਰ ਕੁਚੀਲ ਕੁਗਿਆਨੀ, ਧਾਵਤ ਭ੍ਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ। ਜੋਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬਡੋ ਅਭਿਮਾਨੀ। ਪਰ ਧਨ ਪਰ ਅਪਵਾਦ ਨਾਰ ਨਿੰਦਾ, ਜਿਹ ਮੀਠੀ ਜੀ ਮਹਿ ਹਿਤਾਨੀ। ਬਲਬੰਚ ਛਪ ਕਰਤ ਉਪਾਵਾ, ਪੇਖਤ ਸੁਣਤ ਪ੍ਰਭ ਅੰਤਰ ਜਾਮੀ। ਸੀਲ ਧਰਮ ਦਇਆ ਸੁਚ ਨਾਸਤ, ਆਇਓ ਸ਼ਰਨ ਜੀ ਕੇ ਦਾਨੀ। ਕਾਰਨ ਕਰਨ ਸਮਰੱਥ ਸ੍ਰੀ ਧਰ, ਰਖ ਲੇਵੋ ਨਾਨਕ ਕੇ ਸੁਆਮੀ। ਕੀਰਤ ਕਰਨ ਸ਼ਰਨ ਮਨ ਮੋਹਨ, ਜੋਹਨ ਪਾਪ ਬਿਦਾਰਨ ਕੋ। ਹਰ ਤਾਰਨ ਤਰਨ ਸਮਰੱਥ ਸਭੈ ਬਿਦ, ਕੁਲ ਸਮੂਹ ਉਧਾਰਨ ਸੋ। ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਤ ਧੌ। ਮੂਰਤ ਘਰੀ ਚਸਾ ਪਲ ਸਿਮਰਤ, RAM ਨਾਮ ਰਸਨਾ ਸੰਗ ਲਉ। ਹੋਸ਼ੋ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾਂ ਦੁਖ ਭਉ। ਸਿੱਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਉ। ਰੰਚਕ ਰੇਤ ਖੇਤ ਤਨ ਨਿਰਮਤ, ਦੁਰਲੱਭ ਦੇਹ ਸਵਾਰ ਧਰੀ। ਖਾਨ ਪਾਨ ਸੋਧੇ ਸੁਖ ਭੁੰਚਤ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ। ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ। ਕਰਗੇ ਲਿਹੋ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਭਰਮ ਭਰੀ। ਰੇ ਮਨ ਮੂਸ ਬਿਲਾ ਮੈਂ ਗਰਭਤ, ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭਰਮਤ ਘੁੰਗਨਾ। ਸੁਤ ਬਨਤਾ ਸਾਜਨ ਸੁਖ ਬੰਧਪ, ਤਾਂ ਸਿਉ ਮੋਹ ਬੜਿਓ ਸੋ ਕਨਾ। ਬੋਇਓ ਬੀਜ ਅਹੰ ਮਮ ਅੰਕਰ, ਬੀਤਤ ਔਦ ਕਰਤ ਅਗਨਾ। ਮਿਰਤ ਮਝਾਰ ਪਸਾਰ ਮੁਖ ਨਿਰਖਤ, ਭੁੰਚਤ ਭੁਗਤ ਭੁਖ ਭੁਖਨਾ। ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗਤ ਜਾਣਤ ਸੁਪਨਾ। ਪੰਨਾ 1387। ਅਰਥ, ਮੈਂ ਦੁਰਜਨ ਹਾਂ, ਕਠੋਰ ਦਿਲ ਹਾਂ, ਮੰਦੇ ਕੰਮਾਂ ਵਿੱਚ ਲੱਗਾ ਰਹਿੰਦਾ ਹਾਂ ਅਤੇ ਮੂਰਖ ਹਾਂ। ਇੱਕ ਤਾਂ ਅੱਗੇ ਹੀ ਮੇਰਾ ਸਰੀਰ ਸਦਾ ਥਿਰ ਰਹਿਣ ਵਾਲਾ ਨਹੀਂ, ਉਤੋਂ ਸਗੋਂ ਇਹ ਮੋਹ ਨਾਲ ਜਕੜਿਆ ਪਿਆ ਹੈ। ਇਹ ਮੋਹ ਦੇ ਕਾਰਨ ਭਟਕਦਾ ਰਹਿੰਦਾ ਹਾਂ, ਮਨ ਟਿਕਦਾ ਨਹੀਂ ਹੈ ਤੇ ਨਾ ਹੀ ਮੈਂ ਇਹ ਜਾਣਿਆ ਹੈ ਕਿ ਪਰਮਾਤਮਾ ਕਿਹੋ ਜਿਹਾ ਹੈ। ਮੈਂ ਜਵਾਨੀ, ਸੋਹਣੀ ਸ਼ਕਲ ਤੇ ਮਾਇਆ ਦੇ ਮਾਣ ਵਿੱਚ ਮਸਤ ਹੋਇਆ ਹਾਂ, ਆਪਣੇ ਆਪ ਨੂੰ ਭੁਲਾ ਕੇ ਭਟਕ ਰਿਹਾ ਹਾਂ ਅਤੇ ਬੜਾ ਹੰਕਾਰੀ ਹਾਂ। ਪਰਾਇਆ ਧਨ, ਪਰਾਈ ਬਖੀਲੀ, ਪਰਾਈ ਇਸਤਰੀ ਵੱਲ ਮੰਦੀ ਨਿਗਾਹ ਨਾਲ ਤੱਕਣਾ ਅਤੇ ਪਰਾਈ ਨਿੰਦਾ ਮੈਨੂੰ ਆਪਣੇ ਹਿਰਦੇ ਵਿੱਚ ਇਹ ਗੱਲਾਂ ਮਿੱਠੀਆਂ ਤੇ ਪਿਆਰੀਆਂ ਲੱਗਦੀਆਂ। ਹੇ ਅੰਤਰਜਾਮੀ ਪ੍ਰਭੂ, ਮੈਂ ਲੁਕ ਲੁਕ ਕੇ ਠੱਗੀ ਦੇ ਉਪਰਾਲੇ ਕਰਦਾ ਹਾਂ, ਪਰ ਤੂੰ ਵੇਖਦਾ ਤੇ ਸੁਣਦਾ ਹੈ। ਹੇ ਜੀ ਦਾਨ ਦੇਣ ਵਾਲੇ, ਮੇਰੇ ਵਿੱਚ ਨਾ ਸੀਲ ਹੈ, ਨਾ ਧਰਮ ਹੈ, ਨਾ ਦਇਆ ਹੈ, ਨਾ ਸੁੱਚ। ਮੈਂ ਤੇਰੀ ਸ਼ਰਨ ਆਇਆ ਹਾਂ। ਹੇ ਸ੍ਰਿਸ਼ਟੀ ਦੇ ਸਮਰੱਥ ਕਰਤਾਰ, ਹੇ ਮਾਇਆ ਦੇ ਮਾਲਕ, ਹੇ ਨਾਨਕ ਦੇ ਸੁਆਮੀ, ਮੈਨੂੰ ਇਹਨਾਂ ਤੋਂ ਰੱਖ ਲੈ। ਮਨ ਨੂੰ ਮੋਹ ਲੈਣ ਵਾਲੇ ਹਰੀ ਦੀ ਸਿਫਤ ਸਲਾਹ ਕਰਨੀ ਤੇ ਉਸ ਦੀ ਸ਼ਰਨੀ ਪੈਣਾ ਜੀਵਾਂ ਦੇ ਪਾਪਾਂ ਦੇ ਨਾਸ਼ ਕਰਨ ਲਈ ਸਮਰੱਥ ਹਨ। ਭਾਵ ਹਰੀ ਦੀ ਸ਼ਰਨ ਪੈ ਕੇ ਉਸ ਦਾ ਜਸ ਕਰੀਏ ਤਾਂ ਪਾਪ ਦੂਰ ਹੋ ਜਾਂਦੇ ਹਨ।
ਹਰੀ ਜੀਆਂ ਨੂੰ ਸੰਸਾਰ ਸਾਗਰ ਤੋਂ ਤਾਰਨ ਲਈ ਜਹਾਜ਼ ਹੈ ਅਤੇ ਭਗਤ ਜਨਾਂ ਦੀਆਂ ਅਨੇਕਾਂ ਕੁਲਾਂ ਨੂੰ ਪਾਰ ਉਤਾਰਨ ਲਈ ਪੂਰਨ ਤੌਰ ਤੇ ਸਮਰੱਥ ਹੈ। ਹੇ ਮੇਰੇ ਗਾਫਲ ਮਨ, RAM ਨੂੰ ਸਿਮਰ, ਸਾਧ ਸੰਗਤ ਨਾਲ ਸਾਂਝ ਪਾ। ਭਰਮ ਰੂਪ ਹਨੇਰੇ ਦਾ ਮੁੱਠਿਆ ਹੋਇਆ ਤੂੰ ਕਿੱਧਰ ਭਟਕਦਾ ਫਿਰਦਾ ਹੈ? ਮਹੂਰਤ ਮਾਤਰ, ਘੜੀ ਭਰ, ਚੱਸਾ ਮਾਤਰ ਜਾਂ ਪਲ ਭਰ ਵੀ RAM ਦਾ ਸਿਮਰਨ ਕਰ, ਜੀਭ ਨਾਲ RAM ਦਾ ਨਾਮ ਸਿਮਰ। ਇਹ ਦੁਨੀਆ ਦਾ ਧੰਦਾ ਸਦਾ ਨਾਲ ਨਿਭਣ ਵਾਲਾ ਨਹੀਂ ਹੈ। ਮਾਇਆ ਦੇ ਇਹ ਥੋੜ੍ਹੇ ਜਿਹੇ ਸੁੱਖ ਜੀਵਾਂ ਨੂੰ ਫਸਾਉਣ ਦਾ ਕਾਰਨ। ਇਹਨਾਂ ਦੀ ਖਾਤਰ ਕਿੱਥੇ ਕਰੋੜਾਂ ਜਨਮਾਂ ਤਾਈਂ ਤੂੰ ਦੁੱਖਾਂ ਵਿੱਚ ਭਟਕਦਾ ਫਿਰੇਂਗਾ। ਤਾਂ ਤੇ ਹੇ ਨਾਨਕ, ਸੰਤਾਂ ਦਾ ਉਪਦੇਸ਼ ਲੈ ਕੇ ਨਾਮ ਸਿਮਰ ਤੇ RAM ਦੇ ਰੰਗ ਵਿੱਚ ਮਗਨ ਹੋ ਕੇ ਆਪਣੇ ਅੰਦਰ ਹੀ ਆਨੰਦ ਲੈ। ਹੇ ਜੀਵ, ਪਰਮਾਤਮਾ ਨੇ ਪਿਤਾ ਦਾ ਰਤਾ ਤੇ ਤੇਰਾ ਅਮੋਲਕ ਮਨੁੱਖਾ ਸਰੀਰ ਸਜਾ ਕੇ ਰੱਖ ਦਿੱਤਾ। ਉਸ ਨੇ ਤੈਨੂੰ ਖਾਣ ਪੀਣ ਦੇ ਪਦਾਰਥ, ਮਹਿਲ ਮਾੜੀਆਂ ਤੇ ਮਾਣਨ ਨੂੰ ਸੁੱਖ ਬਖਸ਼ੇ, ਸੰਕਟ ਕੱਟ ਕੇ ਤੇਰੀ ਬਿਪਤਾ ਦੂਰ ਕੀਤੀ। ਹੇ ਜੀਵ, ਪਰਮਾਤਮਾ ਦੀ ਮਿਹਰ ਨਾਲ ਤਦੋਂ ਮਾਂ ਪਿਓ, ਭਰਾ ਤੇ ਸਾਕ ਸੈਣ ਪਛਾਣਨ ਦੀ ਤੇਰੇ ਅੰਦਰ ਸੂਝ ਪੈ ਗਈ। ਦਿਨੋਂ ਦਿਨ ਸਦਾ ਤੇਰਾ ਸਰੀਰ ਵੱਧ ਫੁੱਲ ਰਿਹਾ ਹੈ ਤੇ ਡਰਾਉਣਾ ਬੁਢੇਪਾ ਨੇੜੇ ਆ ਰਿਹਾ ਹੈ। ਹੇ ਗੁਣਾਂ ਤੋਂ ਸੱਖਣੇ ਕੰਗਲੇ ਮਾਇਆ ਦੇ ਕੀੜੇ, ਇੱਕ ਘੜੀ ਤਾਂ ਉਸ ਮਾਲਕ ਨੂੰ ਯਾਦ ਕਰ ਜਿਸ ਨੇ ਤੇਰੇ ਉੱਤੇ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਹਨ। ਹੇ ਦਿਆਲ, ਹੇ ਦਇਆ ਦੇ ਸਮੁੰਦਰ, ਨਾਨਕ ਦਾ ਹੱਥ ਫੜ ਲੈ ਤੇ ਭਰਮਾਂ ਦੀ ਪੰਡ ਲਾਹ ਦੇ। ਹੇ ਮਨ, ਤੂੰ ਇਸ ਸਰੀਰ ਵਿੱਚ ਮਾਣ ਕਰਦਾ ਹੈ, ਜਿਵੇਂ ਚੂਹਾ ਖੁੱਡ ਵਿੱਚ ਰਹਿ ਕੇ ਹੰਕਾਰ ਕਰਦਾ ਹੈ, ਤੇ ਤੂੰ ਵੱਡੇ ਮੂਰਖਾਂ ਵਾਲੇ ਕੰਮ ਕਰਦਾ ਹੈ। ਤੂੰ ਮਾਇਆ ਦੇ ਪੰਘੂੜੇ ਵਿੱਚ ਹੁਲਾਰੇ ਲੈ ਕੇ ਝੂਟ ਰਿਹਾ ਹੈ ਅਤੇ ਮਾਇਆ ਵਿੱਚ ਮਸਤ ਹੋ ਕੇ ਉੱਲੂ ਵਾਂਗ ਭਟਕ ਰਿਹਾ ਹੈ। ਪੁੱਤਰ, ਇਸਤਰੀ, ਮਿੱਤਰ, ਸੰਸਾਰ ਦੇ ਸੁੱਖ ਅਤੇ ਸੰਬੰਧੀ, ਇਹਨਾਂ ਨਾਲ ਤੇਰਾ ਬਹੁਤਾ ਮੋਹ ਵੱਧ ਰਿਹਾ ਹੈ। ਤੂੰ ਆਪਣੇ ਅੰਦਰ ਹਉਮੈ ਦਾ ਬੀਜ ਬੀਜਿਆ ਹੋਇਆ ਹੈ, ਜਿਸ ਤੋਂ ਮਮਤਾ ਦਾ ਅੰਗੂਰ ਉੱਗ ਰਿਹਾ ਹੈ। ਤੇਰੀ ਉਮਰ ਪਾਪ ਕਰਦਿਆਂ ਬੀਤ ਰਹੀ ਹੈ। ਮੌਤ ਰੂਪ ਬਿੱਲਾ ਮੂੰਹ ਖੋਲ੍ਹ ਕੇ ਤੈਨੂੰ ਤੱਕ ਰਿਹਾ ਹੈ, ਪਰ ਤੂੰ ਭੋਗਾਂ ਨੂੰ ਭੋਗ ਰਿਹਾ ਹੈ। ਫਿਰ ਵੀ ਤ੍ਰਿਸ਼ਨਾ ਅਧੀਨ ਤੂੰ ਭੁੱਖਾ ਹੀ ਹੈ। ਹੇ ਨਾਨਕ ਦੇ ਮਨ, ਸੰਸਾਰ ਨੂੰ ਸੁਪਨਾ ਜਾਣ ਕੇ ਸਤ ਸੰਗਤ ਵਿੱਚ ਟਿਕ ਕੇ ਗੋਪਾਲ ਦਿਆਲ ਹਰੀ ਨੂੰ ਸਿਮਰ। ਦੇਹ ਨਾ ਗੇਹ ਨਾ ਨੇਹ ਨਾ ਨੀਤਾ, ਮਾਇਆ ਮਤ ਕਹਾਂ ਲੋ ਗਾਰੋਂ। ਛਤਰ ਨ ਪੱਤਰ ਨ ਚੌਰ ਨ ਚਾਵਰ, ਬਹਿਤੀ ਜਾਤ ਹਿਰਦੇ ਨਾ ਵਿਚਾਰੋਂ। ਰਥ ਨ ਅਸਵ ਨ ਗਜ ਸਿੰਘਾਸਨ, ਛਿਨ ਮੇ ਤਿਆਗਤ ਨਾਗ ਸਿਧਾਰੋਂ। ਸੂਰ ਨ ਬੀਰ ਨ ਮੀਰ ਨ ਖਾਨਮ, ਸੰਗ ਨ ਕੋ ਦ੍ਰਿਸ਼ਟ ਨ ਹਾਰੋਂ। ਕੋਟ ਨ ਓਟ ਨ ਕੋਸ ਨ ਛੋਟਾ, ਕਰਤ ਬਿਕਾਰ ਦੋ ਕਰ ਝਾਰੋਂ। ਮਿੱਤਰ ਨ ਪੁੱਤਰ ਕਲੱਤਰ ਸਾਜਨ ਸਖ, ਉਲਟਤ ਜਾਤ ਬਿਰਖ ਕੀ ਛਾਰੋਂ, ਦੀਨ ਦਿਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰੋ ਅਗੰਮ ਅਪਾਰੋ, ਸ੍ਰੀ ਪਤਿ ਨਾਥ ਸ਼ਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰ ਤਾਰੋ। ਪ੍ਰਾਣ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੇਲੇ ਭਾਰੀ, ਸਾਜਨ ਸੈਨ ਮੀਤ ਸੁਤ ਭਾਈ, ਤਾਹੂੰ ਤੇਲੇ ਰਖੀ ਨਿਰਾਰੀ। ਧਾਵਨ ਪਾਵਨ ਕੂਰ ਕਮਾਵਨ, ਇਹ ਬਿਧ ਕਰਤ ਔਧ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਬਿਧ ਹਾਰੀ। ਪਛ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭਰਮਿਓ ਅਤ ਭਾਰੀ। ਖਿਨ ਪਲ ਚਸਾ ਨਾਮ ਨੀ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚਲੇ ਸਭ ਡਾਰੀ। ਪੰਨਾ 1388। ਅਰਥ, ਹੇ ਮਾਇਆ ਵਿੱਚ ਮੱਤੇ ਹੋਏ ਜੀਵ, ਇਹ ਸਰੀਰ ਘਰ, ਮਾਇਆ ਦੇ ਇਹ ਪਿਆਰ ਕੋਈ ਸਦਾ ਰਹਿਣ ਵਾਲੇ ਨਹੀਂ ਹਨ। ਕਦ ਤਾਈਂ ਤੂੰ ਇਹਨਾਂ ਦਾ ਹੰਕਾਰ ਕਰੇਂਗਾ? ਇਹ ਰਾਜਸੀ ਛਤਰ, ਇਹ ਹੁਕਮਨਾਮੇ, ਇਹ ਚੌਰ ਬਰਦਾਰ ਸਭ ਨਾਸ਼ ਹੋ ਜਾਣਗੇ। ਪਰ ਹਿਰਦੇ ਵਿੱਚ ਤੂੰ ਇਸ ਸੱਚਾਈ ਨੂੰ ਵਿਚਾਰਦਾ ਨਹੀਂ ਹੈ। ਰਥ, ਘੋੜੇ, ਹਾਥੀ, ਤਖਤ ਇਹਨਾਂ ਵਿੱਚੋਂ ਕੋਈ ਵੀ ਨਾਲ ਨਿਭਣਾ ਨਹੀਂ। ਇਹਨਾਂ ਨੂੰ ਇੱਕ ਖਿੰਨ ਵਿੱਚ ਛੱਡ ਕੇ ਇਥੋਂ ਨੰਗਾ ਹੀ ਤੁਰ ਜਾਏਗਾ। ਅੱਖਾਂ ਨਾਲ ਵੇਖ, ਨਾ ਸੂਰਮੇ, ਨਾ ਯੋਧੇ, ਨਾ ਮੀਰ, ਨਾ ਸਿਕਦਾਰ, ਕੋਈ ਵੀ ਸਾਥ ਨਹੀਂ ਬਣਨੇ। ਇਹਨਾਂ ਕਿਲ੍ਹਿਆਂ, ਮਾਇਆ ਦੇ ਆਸਰਿਆਂ ਤੇ ਖਜ਼ਾਨਿਆਂ ਨਾਲ ਅੰਤ ਵੇਲੇ ਛੁਟਕਾਰਾ ਨਹੀਂ ਹੋ ਸਕਦਾ। ਤੂੰ ਪਾਪ ਕਰ ਕਰਕੇ ਦੋਵੇਂ ਹੱਥ ਝਾੜਦਾ ਹੈ, ਭਾਵ ਬੇਪਰਵਾਹ ਹੋ ਕੇ ਪਾਪ ਕਰਦਾ। ਇਹ ਮਿੱਤਰ, ਪੁੱਤਰ, ਇਸਤਰੀ, ਸੱਜਣ ਤੇ ਸਾਥੀ ਅੰਤ ਵੇਲੇ ਸਾਥ ਛੱਡ ਦੇਣਗੇ। ਜਿਵੇਂ ਹਨੇਰੇ ਵਿੱਚ ਰੁੱਖ ਦੀ ਛਾਂ ਉਸ ਦਾ ਸਾਥ ਛੱਡ ਦਿੰਦੀ ਹੈ। ਇਹ ਮਨ, ਦੀਨਾਂ ਉੱਤੇ ਦਇਆ ਕਰਨ ਵਾਲੇ ਸਭ ਥਾਈਂ ਵਿਆਪਕ ਬੇਅੰਤ ਅਪਾਰ ਹਰੀ ਨੂੰ ਹਰ ਵੇਲੇ ਯਾਦ ਕਰ ਤੇ ਆਖ, ਹੇ ਮਾਇਆ ਦੇ ਪਤੀ, ਹੇ ਨਾਥ, ਨਾਨਕ ਦਾਸ ਨੂੰ ਕਿਰਪਾ ਕਰਕੇ ਤਾਰ ਲਵੋ ਜੋ ਤੇਰੀ ਸ਼ਰਨ ਆਇਆ ਹੈ। ਲੋਕ ਜਾਨ ਹੀਲ ਕੇ, ਇੱਜ਼ਤ ਦੇ ਕੇ ਵੀ, ਦਾਨ ਲੈ ਲੈ ਕੇ, ਡਾਕੇ ਮਾਰ ਮਾਰ ਕੇ, ਮਾਇਆ ਵਿੱਚ ਪ੍ਰੇਮ ਜੋੜ ਕੇ, ਪੂਰਨ ਧਿਆਨ ਦੇ ਦੇ ਮਾਇਆ ਨੂੰ ਲੈ ਲੈ ਕੇ ਇਕੱਠੇ ਕਰਦੇ ਹਨ। ਸੱਜਣ, ਸਾਥੀ, ਮਿੱਤਰ, ਪੁੱਤਰ, ਭਰਾ ਇਹਨਾਂ ਸਭਨਾਂ ਤੋਂ ਓਹਲੇ ਲੁਕਾ ਕੇ ਰੱਖਦਾ ਹੈ। ਲੋਕ ਮਾਇਆ ਦੇ ਪਿੱਛੇ ਦੌੜਨਾ, ਭੱਜਣਾ, ਠੱਗੀ ਦੇ ਕੰਮ ਕਰਨੇ ਸਾਰੀ ਉਮਰ ਇਹ ਕੁਝ ਕਰਦਿਆਂ ਹੀ ਗਵਾ ਦਿੰਦੇ ਹਨ। ਪੁੰਨ ਕਰਮ, ਜੁਗਤੀ ਵਿੱਚ ਰਹਿਣਾ, ਆਤਮਿਕ ਸੁੱਚ ਦੇ ਨੇਮ, ਇਹ ਸਾਰੇ ਹੀ ਕੰਮ ਚੰਚਲ ਮਾਇਆ ਦੀ ਸੰਗਤ ਵਿੱਚ ਛੱਡ ਬੈਠਦੇ ਹਨ। ਜੀਵ, ਪਸ਼ੂ, ਪੰਛੀ, ਰੁੱਖ, ਪਰਬਤ ਆਦਿਕ ਇਹਨਾਂ ਰੰਗਾਂ ਰੰਗਾਂ ਦੀਆਂ ਜੂਨਾਂ ਵਿੱਚ ਬਹੁਤ ਭਟਕਦੇ ਹਨ। ਖਿੰਨ ਮਾਤਰ, ਪਲ ਮਾਤਰ ਜਾਂ ਚਸਾ ਮਾਤਰ ਵੀ ਦੀਨਾਂ ਦੇ ਨਾਥ, ਪ੍ਰਾਣਾਂ ਦੇ ਮਾਲਕ, ਸ੍ਰਿਸ਼ਟੀ ਦੇ ਸਿਰਜਣਹਾਰ ਦਾ ਨਾਮ ਨਹੀਂ ਜਪਦੇ।
ਖਾਣ ਪੀਣ, ਮਿੱਠੇ ਰਸਾਂ ਵਾਲੇ ਪਦਾਰਥ, ਇਹ ਸਭ ਅਖੀਰ ਦੇ ਵੇਲੇ ਸਦਾ ਕੌੜੇ ਲੱਗਦੇ ਹਨ। ਹੇ ਨਾਨਕ, ਜੋ ਜਨ ਸੰਤ ਗੁਰਮੁਖਾਂ ਦੀ ਚਰਨੀ ਪੈਂਦੇ ਹਨ, ਉਹ ਤਰ ਜਾਂਦੇ ਹਨ। ਬਾਕੀ ਲੋਕ ਜੋ ਮਾਇਆ ਵਿੱਚ ਮਸਤ ਹਨ, ਸਭ ਕੁਝ ਛੱਡ ਕੇ ਖਾਲੀ ਹੱਥ ਹੀ ਜਾਂਦੇ ਹਨ। ਬ੍ਰਹਮਾਦਿਕ ਸ਼ਿਵ ਛੰਦ ਮੁਨੀਸਰ ਰਸਕ ਰਸਕ ਠਾਕੁਰ ਗੁਣ ਗਾਵਤ, ਇੰਦਰ ਮੁਨਿੰਦਰ ਖੋਜ ਤੇ ਗੋਰਖ ਧਰਨ ਗਗਨ ਆਵਤ ਫੁਨ ਧਾਵਤ। ਸਿੱਧ ਮਨੁੱਖ ਦੇਵ ਅਰ ਦਾਨਵ ਇਕ ਤਿਲ ਤਾ ਕੋ ਮਰਮ ਨ ਪਾਵਤ। ਪ੍ਰੇ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ ਹਰ ਜਨ ਤਾ ਕੇ ਦਰਸ਼ ਸਮਾਵਤ। ਤਿਸੇ ਤਿਆਗ ਆਨ ਕੋ ਜਾਚੈ ਮੁਖ ਦੰਤ ਰਸਨ ਸਗਲ ਕਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ ਨਾਨਕ ਦਾਸ ਤੁਝੇ ਸਮਝਾਵਤ। ਮਾਇਆ ਰੰਗ ਬਿਰੰਗ ਕਰਤ ਭ੍ਰਮ ਮੋਹ ਕੈ ਕੂਪ ਗੁਬਾਰ ਭਰਿਓ ਹੈ। ਏਤਾ ਗਭ ਆਕਾਸ਼ ਨ ਮਾਵਤ ਬਿਸ਼ਟਾ ਅਸ਼ਟ ਕ੍ਰਿਮ ਉਦਰ ਭਰਿਓ ਹੈ। ਦਹਿ ਦਿਸ਼ ਧਾਏ ਮਹਾ ਬਿਖਿਆ ਕੋ ਪਰ ਤਨ ਛੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗਰਸਿਓ ਜਮ ਦੂਤਨ ਡੰਡ ਮਿਰਤ ਮਰਿਓ ਹੈ। ਅਨਕ ਜੋਨ ਸੰਕਟ ਨਰਕ ਭੁੰਚਤ ਸਾਸਨ ਦੂਖ ਗਰਤ ਗਰਿਓ ਹੈ। ਪ੍ਰੇਮ ਭਗਤ ਉਧਰਿਓ ਸੇ ਨਾਨਕ ਕਰ ਕਿਰਪਾ ਸੰਤ ਆਪ ਕਰਿਓ ਹੈ। ਪੰਨਾ 1388। ਅਰਥ: ਬ੍ਰਹਮਾ ਵਰਗੇ ਸ਼ਿਵਜੀ ਅਤੇ ਵੱਡੇ ਵੱਡੇ ਮੁਨੀ ਵੇਦਾਂ ਦੁਆਰਾ ਪਰਮਾਤਮਾ ਦੇ ਗੁਣ ਪ੍ਰੇਮ ਨਾਲ ਗਾਉਂਦੇ ਹਨ। ਇੰਦਰ ਵੱਡੇ ਵੱਡੇ ਮੁਨੀ ਤੇ ਗੋਰਖ ਆਦਿ ਕਥਿਤ ਤੌਰ ਤੇ ਕਦੀ ਧਰਤੀ ਤੇ ਆਉਂਦੇ ਹਨ ਤੇ ਕਦੇ ਆਕਾਸ਼ ਵੱਲ ਜਾਂਦੇ ਦੌੜੇ ਫਿਰਦੇ ਹਨ। ਇਉਂ ਸਮਝੀਏ ਕਿ ਉਹ ਵੀ ਮਨੁੱਖ ਵਾਂਗ ਉਸ ਪਰਮਾਤਮਾ ਦੀ ਹੀ ਖੋਜ ਕਰ ਰਹੇ ਹਨ। ਸਿੱਧ, ਮਨੁੱਖ, ਕਥਿਤ ਦੇਵਤੇ ਤੇ ਦੈਂਤ ਕਿਸੇ ਨੇ ਵੀ ਉਸ ਪ੍ਰਭੂ ਦਾ ਰਤਾ ਭਰ ਵੀ ਭੇਦ ਨਹੀਂ ਪਾਇਆ। ਪਰ ਹਰੀ ਦੇ ਦਾਸ ਪਿਆਰੇ ਪ੍ਰਭੂ ਦੀ ਪ੍ਰੀਤ ਦੁਆਰਾ ਤੇ ਪ੍ਰੇਮ ਰਸ ਵਾਲੀ ਭਗਤੀ ਦੁਆਰਾ ਉਸ ਦੇ ਆਤਮਿਕ ਦਰਸ਼ਨ ਵਿੱਚ ਲੀਨ ਹੋ ਜਾਂਦੇ ਹਨ। ਜਿਹੜੇ ਮਨੁੱਖ ਉਸ ਪ੍ਰਭੂ ਨੂੰ ਛੱਡ ਕੇ ਹੋਰਨਾਂ ਤੋਂ ਮੰਗਦੇ ਹਨ, ਮੰਗਦਿਆਂ ਮੰਗਦਿਆਂ ਉਹਨਾਂ ਦੇ ਮੂੰਹ, ਦੰਦ ਤੇ ਜੀਭ ਇਹ ਸਾਰੇ ਘਸ ਜਾਂਦੇ ਹਨ। ਹੇ ਮੂਰਖ ਮਨ, ਸੁੱਖਾਂ ਦੇ ਦੇਣ ਵਾਲੇ ਪ੍ਰਭੂ ਨੂੰ ਯਾਦ ਕਰ। ਤੈਨੂੰ ਪ੍ਰਭੂ ਦਾ ਦਾਸ ਨਾਨਕ ਸਮਝਾ ਰਿਹਾ ਹੈ। ਭੁਲੇਖੇ ਤੇ ਮੋਹ ਦੇ ਕਾਰਨ ਜਿਸ ਮਾਇਆ ਮੋਹ ਦੇ ਹਨੇਰੇ ਖੂਹ ਵਿੱਚ ਤੂੰ ਪਿਆ ਹੈ, ਉਹ ਮਾਇਆ ਕਈ ਰੰਗਾਂ ਦੇ ਕੌਤਕ ਕਰਦੀ ਹੈ। ਤੈਨੂੰ ਇਤਨਾ ਹੰਕਾਰ ਹੈ ਕਿ ਤੂੰ ਅਸਮਾਨ ਤਾਈਂ ਨਹੀਂ ਮਿਆਉਂਦਾ, ਪਰ ਤੇਰੀ ਹਸਤੀ ਤਾਂ ਇਹੀ ਹੈ ਕਿ ਤੇਰਾ ਢਿੱਡ ਵਿਸ਼ਟਾ ਹੱਡੀਆਂ ਤੇ ਕੀੜਿਆਂ ਨਾਲ ਭਰਿਆ ਹੈ। ਤੂੰ ਮਾਇਆ ਦੀ ਖਾਤਰ ਦਸੀਂ ਪਾਸੀਂ ਦੌੜਦਾ ਹੈ, ਪਰਾਇਆ ਧਨ ਖੋਹਦਾ ਹੈ। ਤੈਨੂੰ ਅਗਿਆਨ ਨੇ ਠੱਗ ਲਿਆ ਹੈ, ਤੇਰੀ ਜਵਾਨੀ ਬੀਤ ਗਈ ਹੈ, ਬੁਢੇਪੇ ਰੂਪ ਰੋਗ ਨੇ ਤੈਨੂੰ ਆ ਘੇਰਿਆ। ਤੂੰ ਅਜਿਹੀ ਮੌਤੇ ਮੋਇਆ ਹੈ ਜਿੱਥੇ ਤੈਨੂੰ ਜਮਦੂਤਾਂ ਦਾ ਡੰਨ ਭਰਨਾ ਪਵੇਗਾ। ਤੂੰ ਅਨੇਕਾਂ ਜੂਨਾਂ ਦੇ ਕਸ਼ਟ ਦੇ ਨਰਕ ਭੋਗਦਾ ਹੈ, ਜਮਾਂ ਦੀ ਤਾੜਨਾ ਦੇ ਦੁੱਖਾਂ ਦੇ ਟੋਏ ਵਿੱਚ ਗਲ ਰਿਹਾ। ਹੇ ਨਾਨਕ, ਉਹ ਮਨੁੱਖ ਪ੍ਰੇਮ ਭਗਤੀ ਦੀ ਬਰਕਤ ਨਾਲ ਪਾਰ ਲੰਘ ਜਾਂਦੇ ਹਨ, ਜਿਨ੍ਹਾਂ ਨੂੰ ਹਰੀ ਨੇ ਮਿਹਰ ਕਰਕੇ ਆਪ ਸੰਤ ਬਣਾ ਦਿੱਤਾ ਹੈ। ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਹੇ ਹਰ ਨਾਮ ਉਚਾਰੀ। ਇਸ਼ਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੇ ਪ੍ਰਭ ਧਾਰੀ। ਸਾਜਨ ਮੀਤ ਸਖਾ ਹਰ ਬੰਧਪ, ਜੀ ਧਾਨ ਪ੍ਰਭ ਪ੍ਰਾਣ ਆਧਾਰੀ। ਓਟ ਗਹੀ ਸੁਆਮੀ ਸਮਰੱਥਾ, ਨਾਨਕ ਦਾਸ ਸਦਾ ਬਲਿਹਾਰੀ। ਆਵਦ ਕਟਿਓ ਨਾ ਜਾਤ, ਪ੍ਰੇਮ ਰਸ ਚਰਨ ਕਮਲ ਸੰਗ। ਦਾਵਨ ਬੰਧਿਓ ਨਾ ਜਾਤ, ਬਿਦੇ ਮਨ ਦਰਸ਼ਨ ਮਗ। ਪਾਵਕ ਜਰਿਓ ਨਾ ਜਾਤ, ਰਹਿਓ ਜਨ ਧੂਰ ਲਗ। ਨੀਰ ਨਾ ਸਕਸ ਬੋਰ, ਚਲੇ ਹਰ ਪੰਥ ਪਗ। ਨਾਨਕ ਰੋਗ ਦੋਖ ਅਗ ਮੋਹ, ਛਿਦੇ ਹਰ ਨਾਮ ਖੱਗ। ਪੰਨਾ 1389। ਅਰਥ, ਹਰੀ ਦੇ ਨਾਮ ਨੂੰ ਸਿਮਰਨ ਨਾਲ ਸਾਡੀ ਆਸ ਪੂਰੀ ਹੋ ਗਈ ਹੈ। ਸਾਰੇ ਗੁਣ ਤੇ ਸਾਰੇ ਮਨੋਰਥਾਂ ਦੇ ਫਲ ਪ੍ਰਾਪਤ ਹੋ ਗਏ ਹਨ। ਪਰਾਏ ਦੁੱਖ ਦੂਰ ਕਰਨ ਲਈ ਇਹ ਨਾਮ ਔਖਦੀ ਰੂਪ ਹੈ, ਮੰਤਰ ਰੂਪ ਹੈ। ਨਾਮ ਸਾਰੇ ਰੋਗਾਂ ਦੇ ਨਾਸ਼ ਕਰਨ ਵਾਲਾ ਤੇ ਗੁਣ ਪੈਦਾ ਕਰਨ ਵਾਲਾ ਹੈ। ਹਰੀ ਨਾਮ ਨੂੰ ਸਿਮਰਿਆਂ ਕਾਮ, ਕ੍ਰੋਧ, ਅਹੰਕਾਰ, ਈਰਖਾ ਤੇ ਤ੍ਰਿਸ਼ਨਾ ਇਹ ਸਭ ਨਾਸ਼ ਹੋ ਜਾਂਦੇ ਹਨ। ਤੀਰਥਾਂ ਦੇ ਇਸ਼ਨਾਨ ਕਰਨੇ, ਉੱਥੇ ਦਾਨ ਕਰਨੇ, ਤਪ ਸਾਧਨੇ ਤੇ ਸਰੀਰਕ ਸੁੱਚ ਦੇ ਕਰਮ, ਇਹਨਾਂ ਸਭਨਾਂ ਦੀ ਥਾਂ ਅਸਾਂ ਪ੍ਰਭੂ ਦੇ ਚਰਨ ਹਿਰਦੇ ਵਿੱਚ ਧਾਰ ਲਏ ਹਨ। ਹਰੀ ਸਾਡਾ ਸੱਜਣ ਹੈ, ਮਿੱਤਰ ਹੈ, ਸਖਾ ਹੈ ਤੇ ਸੰਬੰਧੀ ਹੈ। ਸਾਡੀ ਜ਼ਿੰਦਗੀ ਦਾ ਆਸਰਾ ਹੈ ਤੇ ਪ੍ਰਾਣਾਂ ਦਾ ਆਧਾਰ ਹੈ। ਅਸਾਂ ਸਮਰੱਥ ਮਾਲਕ ਦੀ ਓਟ ਪਕੜੀ। ਨਾਨਕ ਉਸ ਦਾ ਦਾਸ ਉਸ ਤੋਂ ਸਦਾ ਸਦਕੇ ਹੈ। ਜਿਸ ਮਨੁੱਖ ਨੇ ਹਰੀ ਦੇ ਚਰਨ ਕਮਲਾਂ ਨਾਲ ਮੁੜ ਕੇ ਪ੍ਰੇਮ ਦਾ ਸਵਾਦ ਚੱਖਿਆ ਹੈ, ਨਾਲ ਵੱਢਿਆ ਨਹੀਂ ਜਾ ਸਕਦਾ। ਜਿਸ ਦਾ ਮਨ ਹਰੀ ਦੇ ਦਰਸ਼ਨ ਦੇ ਰਾਹ ਵਿੱਚ ਵਿੱਝ ਗਿਆ, ਉਹ ਰੱਸੀ ਨਾਲ ਕਿਸੇ ਹੋਰ ਪਾਸੇ ਬੰਨ੍ਹਿਆ ਨਹੀਂ ਜਾ ਸਕਦਾ। ਜੋ ਮਨੁੱਖ ਸੰਤ ਜਨਾਂ ਦੀ ਚਰਨ ਧੂੜ ਵਿੱਚ ਲੱਗ ਰਿਹਾ ਹੈ, ਉਸ ਨੂੰ ਅੱਗ ਸਾੜ ਨਹੀਂ ਸਕਦੀ। ਜਿਸ ਦੇ ਪੈਰ ਰੱਬ ਦੇ ਰਾਹ ਵੱਲ ਤੁਰਦੇ ਹਨ, ਉਸ ਨੂੰ ਪਾਣੀ ਡੋਬ ਨਹੀਂ ਸਕਦਾ। ਹੇ ਨਾਨਕ, ਉਸ ਮਨੁੱਖ ਦੇ ਰੋਗ, ਦੋਖ, ਪਾਪ ਅਤੇ ਮੋਹ ਇਹ ਸਾਰੇ ਹੀ ਹਰੀ ਦੇ ਨਾਮ ਰੂਪੀ ਤੀਰ ਨਾਲ ਕੱਟੇ ਜਾਂਦੇ ਹਨ। ਭਾਗ 17ਵਾਂ, ਕਿਸ ਦੇਹ ਦਾ ਹੰਕਾਰ। ਜਿਸ ਮਨੁੱਖ ਨੂੰ ਅਜਿਹੇ ਗੁਣਾਂ ਭਰਪੂਰ ਅਤੇ ਨਿਰਾਲੀਆਂ ਸਿਫਤਾਂ ਵਾਲੀ ਦੇਹ ਮਿਲੀ ਹੋਵੇ, ਉਹ ਅਕਾਲ ਪੁਰਖ ਦਾ ਧੰਨਵਾਦੀ ਹੋਣ ਦੇ ਥਾਂ ਸੋਹਣੇ ਸਰੀਰ ਦਾ ਹੰਕਾਰ ਕਰਨ ਲੱਗ ਪਵੇ, ਤਾਂ ਗੁਰਬਾਣੀ ਇਸ ਸਰੀਰ ਤਸਵੀਰ ਦੇ ਦੂਜੇ ਪਾਸੇ ਤੋਂ ਵੀ ਸਾਨੂੰ ਸੁਚੇਤ ਕਰਦੀ ਹੈ।
ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿਸ਼ਟਾ ਕੇ ਮੂੰਦੇ, ਦੁਰਗੰਧ ਹੀ ਤੇ ਬੇਢੇ ਰਹਾਉ। ਪੰਨਾ 1124। ਅਰਥ, ਹੇ ਅਣਜਾਣ ਜੀਵ, ਕਿਉਂ ਆਕੜ ਆਕੜ ਕੇ ਤੁਰਦਾ ਹੈ? ਹੈ ਤਾਂ ਤੂੰ ਵੀ ਚਮੜੀ ਤੇ ਵਿਸ਼ਟਾ ਨਾਲ ਭਰਿਆ ਹੋਇਆ ਤੇ ਦੁਰਗੰਧ ਨਾਲ ਲਿਬੜਿਆ ਹੋਇਆ। ਬਿਸ਼ਟਾ ਅਸਤ ਰਖਤ ਪਰੇਟੇ ਚਾਮ, ਇਸ ਉਪਰਲੇ ਰਾਖਿਓ ਗੁਮਾਨ। ਪੰਨਾ 374। ਅਰਥ, ਤੇਰੇ ਅੰਦਰ ਦੇ ਵਿਸ਼ਟਾ, ਹੱਡੀਆਂ ਤੇ ਲਹੂ ਆਦਿਕ ਬਾਹਰਲੇ ਚੰਮ ਨਾਲ ਲਪੇਟੇ ਹੋਏ ਹਨ, ਪਰ ਤੂੰ ਇਸ ਉੱਤੇ ਹੀ ਮਾਣ ਕਰੀ ਜਾ ਰਿਹਾ ਹੈ। ਰੂਪ ਧੂਪ ਸੰਗੋਧਤਾ ਕਾਪਰ ਭੁਗਾਦ, ਮਿਲਤ ਸੰਗ ਪਾਪਿਸ਼ਟ ਤਨ ਹੋਏ ਦੁਰਗਾਦ। ਪੰਨਾ 810। ਅਰਥ, ਪਰਮਾਤਮਾ ਦਾ ਨਾਮ ਵਿਸਾਰ ਕੇ ਮਹਾਵਿਕਾਰੀ ਪਾਪਿਸ਼ਟ ਮਨੁੱਖ ਸਰੀਰ ਦਾ ਮਾਣ ਕਰਦਾ ਹੈ, ਪਰ ਇਸ ਸਰੀਰ ਦੇ ਨਾਲ ਸੋਹਣੇ ਪਦਾਰਥ, ਧੂਪ ਆਦਿ ਸੁਗੰਧੀਆਂ, ਕੱਪੜੇ, ਚੰਗੇ ਚੰਗੇ ਖਾਣੇ ਸਾਰੇ ਹੀ ਦੁਰਗੰਧੀ ਦੇਣ ਵਾਲੇ ਬਣ ਜਾਂਦੇ ਹਨ। ਨਾ ਤਨ ਤੇਰਾ ਨਾ ਮਨ ਤੋਹਿ, ਮਾਇਆ ਮੋਹ ਵਿਆਪਿਆ ਤੋਹਿ। ਕੁਦਮ ਕਰੇ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚੱਕਰ ਪੇਲ। ਪੰਨਾ 899। ਅਰਥ, ਜਿਸ ਸਰੀਰ ਦੀ ਖਾਤਰ ਤੂੰ ਮਾਇਆ ਦੇ ਮੋਹ ਵਿੱਚ ਫਸਿਆ ਠੱਗ ਬਣ ਰਿਹਾ ਹੈ, ਨਾ ਇਹ ਸਰੀਰ ਤੇ ਨਾ ਹੀ ਇਸ ਵਿਚਲਾ ਮਨ ਤੇਰਾ ਹੈ। ਜਿਵੇਂ ਭੇਡ ਦਾ ਬੱਚਾ ਭੇਡ ਨਾਲ ਕਲੋਲ ਕਰਦਾ ਹੈ, ਉਸ ਵਿਚਾਰੇ ਉੱਤੇ ਅਚਨਚੇਤ ਮੌਤ ਦਾ ਜਾਲ ਆ ਪੈਂਦਾ ਹੈ, ਉਸ ਉੱਤੇ ਮੌਤ ਆਪਣਾ ਚੱਕਰ ਚਲਾ ਦਿੰਦੀ ਹੈ। ਇਹੀ ਹਾਲ ਹਰੇਕ ਜੀਵ ਦਾ ਹੁੰਦਾ ਹੈ। ਕਰਪੂਰ ਪੁਹਪ ਸੁਗੰਧਾ, ਪਰਸ ਮਨੁੱਖੈ ਦੇਹ ਮਲੀਣੰ, ਮਜਾ ਰੁਦਰ ਦੁਰਗੰਧਾ ਨਾਨਕ ਅਥ ਗਰਬੇਣ ਅਗਿਆਨਣੋ। ਪੰਨਾ 1360। ਮੁਸ਼ਕ, ਕਪੂਰ, ਫੁੱਲ ਅਤੇ ਹੋਰ ਸੁਗੰਧੀਆਂ ਮਨੁੱਖ ਦੇ ਸਰੀਰ ਨੂੰ ਛੋਹ ਕੇ ਮੈਲੀਆਂ ਹੋ ਜਾਂਦੀਆਂ ਹਨ। ਮਨੁੱਖ ਦੇ ਸਰੀਰ ਵਿੱਚ ਮਿੱਝ, ਲਹੂ ਅਤੇ ਹੋਰ ਦੁਰਗੰਧੀਆਂ ਹਨ। ਫਿਰ ਵੀ ਹੇ ਨਾਨਕ, ਅਗਿਆਨੀ ਮਨੁੱਖ ਇਸ ਸਰੀਰ ਦਾ ਮਾਣ ਕਰਦਾ ਹੈ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਕਹਿ ਕਬੀਰ ਇਕ ਨੀਵ ਉਸਾਰੀ, ਖਿਨ ਮੈਂ ਬਿਨਸ ਜਾਏ ਅਹੰਕਾਰੀ। ਪੰਨਾ 337। ਅਰਥ, ਇਸ ਮਿੱਟੀ ਦੇ ਪੁਤਲੇ ਵਿੱਚ ਇਸ ਨੂੰ ਖੜਾ ਰੱਖਣ ਲਈ ਪ੍ਰਾਣ ਟਿਕੇ ਹੋਏ ਹਨ, ਪਰ ਇਸ ਕਮਜ਼ੋਰ ਜਿਹੀ ਥੰਮੀ ਨੂੰ ਨਾ ਸਮਝਦਿਆਂ ਹੋਇਆਂ ਜੀਵ ਝੂਠਾ ਖਿਲਾਰਾ ਖਿਲਾਰ ਬੈਠਦਾ ਹੈ। ਜਿਨ੍ਹਾਂ ਜੀਵਾਂ ਨੇ 5-5 ਲੱਖ ਦੀ ਜਾਇਦਾਦ ਜੋੜ ਲਈ ਹੈ, ਮੌਤ ਆਇਆਂ ਉਹਨਾਂ ਦਾ ਵੀ ਸਰੀਰ ਰੂਪ ਭਾਂਡਾ ਭੱਜ ਜਾਂਦਾ ਹੈ। ਕਬੀਰ ਜੀ ਦਾ ਫਰਮਾਨ ਹੈ ਕਿ ਹੇ ਹੰਕਾਰੀ ਜੀਵ, ਤੇਰੀ ਜਿਹੜੀ ਨੀਂਹ ਖੜ੍ਹੀ ਕੀਤੀ ਹੋਈ ਹੈ, ਉਹ ਤਾਂ ਇੱਕ ਪਲ ਵਿੱਚ ਨਾਸ ਹੋ ਜਾਣ ਵਾਲੀ ਹੈ। ਦੇਹ ਕਾਚੀ ਕਾਗਦ ਮਿਕਦਾਰਾ, ਬੂੰਦ ਪਵੈ ਬਿਨਸੇ ਢਹਿਤ ਨਾ ਲਾਗੇ ਬਾਰਾ। ਕੰਚਨ ਕਾਇਆ ਗੁਰਮੁਖ ਬੁਝੈ, ਜਿਸ ਅੰਤਰ ਨਾਮ ਨਿਵਾਸੀ ਹੈ। ਪੰਨਾ 1048। ਅਰਥ, ਮਨੁੱਖ ਦਾ ਇਹ ਸਰੀਰ ਕਾਗਜ਼ ਵਾਂਗ ਨਾਸ਼ਵੰਤ ਹੈ। ਜਿਵੇਂ ਕਾਗਜ਼ ਉੱਤੇ ਪਾਣੀ ਦੀ ਇੱਕ ਬੂੰਦ ਪੈ ਜਾਵੇ ਤਾਂ ਕਾਗਜ਼ ਗਲ ਜਾਂਦਾ ਹੈ, ਇਸੇ ਤਰ੍ਹਾਂ ਇਸ ਸਰੀਰ ਦਾ ਨਾਸ ਹੁੰਦਿਆਂ ਵੀ ਚਿਰ ਨਹੀਂ ਲੱਗਦਾ। ਪਰ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਸਹੀ ਜੀਵਨ ਰਾਹ ਸਮਝ ਲੈਂਦਾ ਹੈ, ਜਿਸ ਦੇ ਅੰਦਰ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਸ ਦਾ ਇਹ ਸਰੀਰ ਵਿਕਾਰਾਂ ਤੋਂ ਬਚਿਆ ਰਹਿ ਕੇ ਸ਼ੁੱਧ ਸੋਨਾ ਬਣਿਆ ਰਹਿੰਦਾ ਹੈ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਪੰਨਾ 1374। ਅਰਥ, ਹੇ ਕਬੀਰ, ਜਿਵੇਂ ਮਿੱਟੀ ਇਕੱਠੀ ਕਰਕੇ ਇੱਕ ਨਗਰੀ ਪੁਰੀਆ ਵਸਾਈ ਜਾਂਦੀ ਹੈ, ਤਿਵੇਂ ਪੰਜ ਤੱਤ ਇਕੱਠੇ ਕਰ ਕਰ ਪਰਮਾਤਮਾ ਨੇ ਇਹ ਸਰੀਰ ਰਚਿਆ। ਵੇਖਣ ਨੂੰ 4 ਦਿਨ ਸੋਹਣਾ ਲੱਗਦਾ ਹੈ, ਪਰ ਆਖਰ ਜਿਸ ਮਿੱਟੀ ਤੋਂ ਬਣਿਆ ਹੈ ਉਸ ਮਿੱਟੀ ਵਿੱਚ ਹੀ ਰਲ ਜਾਂਦਾ ਹੈ। ਕਿਤਾਬ bipran ki reet ton sach da marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ 16ਵਾਂ ਅਤੇ 17ਵਾਂ ਭਾਗ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।